ਅੱਜ ਮਾੜੀ ਖਬਰ ਦੇ ਨਾਲ ਕਰੋੜਾਂ ਭਾਰਤੀਆਂ ਦੇ ਦਿਲ ਟੁੱਟੇ ਨੇ। ਟੁੱਟਣ ਵੀ ਕਿਉਂ ਨਾ, ਕਿਉਂਕਿ vinesh phogat ਜਿਹੜੀ ਇੱਕ ਦਲੇਰ ਕੁੜੀ, ਜਿਸ ਨੇ ਕਈ ਚੁਣੌਤੀਆਂ ਦੇ ਬਾਵਜੂਦ ਤਿੰਨ ਸਖਤ ਮੁਕਾਬਲਿਆਂ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਫਾਈਨਲ 'ਚ ਜਗ੍ਹਾ ਬਣਾਈ, ਇੱਕ ਮੈਡਲ ਤੇ ਘੱਟੋ ਘੱਟ ਪੱਕਾ ਸੀ, ਪਰ ਹੁਣ ਬਿਨਾਂ ਮੈਡਲ ਵਾਪਸ ਪਰਤਣਾ ਪੈਣਾ ਹੈ। ਗੱਲਾਂ ਹੋ ਰਹੀਆਂ ਨੇ, ਚਰਚਾ ਹੋ ਰਹੇ ਨੇ, ਬਹੁਤ ਸਾਰੇ ਲੋਕ ਸਿਆਸਤ ਵੀ ਇਸ ਦੇ ਉੱਤੇ ਕਰ ਰਹੇ ਨੇ, ਪਰ ਕੁਝ ਦਿਲੋਂ ਦੁਖੀ ਨੇ ਕਿ ਇਸ ਦੇ ਉੱਤੇ ਹੁਣ ਬਣੇਗਾ ਕੀ। ਹੁਣ ਓਲੰਪਿਕ ਦੇ ਨਿਯਮ ਕੀ ਕਹਿੰਦੇ ਨੇ, ਕਿ ਹਾਲੇ ਵੀ ਆਸ ਬੱਝੀ ਰਹੇਗੀ ਜਾਂ ਫਿਰ ਹੁਣ ਸਭ ਕੁਝ ਤਹਿਸ ਨਹਿਸ ਹੋ ਚੁੱਕਾ ਹੈ? ਸੌ ਗ੍ਰਾਮ ਜਾਂ ਡੇਢ ਸੌ ਗ੍ਰਾਮ ਵਜ਼ਨ ਦੀ ਗੱਲ ਹੋ ਰਹੀ ਹੈ ਕਿ ਜ਼ਿਆਦਾ ਤੋਲਿਆ ਗਿਆ ਜਦੋਂ ਫਾਈਨਲ ਮੁਕਾਬਲੇ ਤੋਂ, ਤਾਂ ਕਾਫੀ ਮੁਸੀਬਤਾਂ ਦੇ ਵਿੱਚੋਂ ਲੰਘਣਾ ਪੈ ਲਿਆ। ਇਸ ਵੇਲੇ ਮਾਨਸਿਕ ਸਥਿਤੀ ਕਿਸ ਤਰ੍ਹਾਂ ਦੀ ਹੋਏਗੀ ਸਾਡੀ ਖਿਡਾਰਨ ਦੀ, ਸਾਡੀ ਦੇਸ਼ ਦੀ ਬੱਚੀ ਦੀ, ਉਹ ਇੱਕ ਪਾਸੇ ਗੱਲਾਂ, ਪਰ ਸਾਰੇ ਦੇਸ਼ ਦੇ ਲੋਕ ਜਿਹੜੇ ਚਾਹੁੰਦੇ ਸੀ ਕਿ ਉਹ ਮੈਡਲ ਕੱਲਾ vinesh phogat ਦਾ ਨਹੀਂ, ਉਹ ਸਾਡਾ ਸਾਰਿਆਂ ਦਾ ਮੈਡਲ ਹੈ, ਉਹਨਾਂ ਦਾ ਦਿਲ ਜ਼ਰੂਰ ਦੁਖਿਆ ਹੈ। ਇਸ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ ਕਿ ਜੋ ਚਰਚਾ ਛਿੜੀ ਹੈ, ਨਿਯਮ ਕੀ ਕਹਿੰਦੇ ਨੇ। Sports Journalist ਸਾਡੇ ਨਾਲ ਨੇ, ਉਹਨਾਂ ਨੇ ਲੰਮਾ ਸਮਾਂ ਸਪੋਰਟਸ ਦੇ ਨਾਲ ਜੁੜ ਕੇ ਪੱਤਰਕਾਰੀ ਕੀਤੀ ਹੈ। ਸੌਰਭ ਦੁੱਗਲ ਜੀ ਮੇਰੇ ਨਾਲ ਨੇ, ਕਿਉਂਕਿ ਮਹਾਵੀਰ ਜਿਹੜੇ ਫੋਗਾਟ ਨੇ, ਜਿਨ੍ਹਾਂ ਦੀ ਇਹ ਭਤੀਜੀ ਹੈ vinesh phogat, ਉਹਨਾਂ ਦੀ ਜ਼ਿੰਦਗੀ ਆਧਾਰਿਤ ਇੱਕ ਕਿਤਾਬ ਲਿਖ ਚੁੱਕੇ ਨੇ ਅਖਾੜਾ, ਉਸ ਤੋਂ ਬਾਅਦ ਦੰਗਲ ਫਿਲਮ ਆ ਜਿਹੜੀ ਉਹ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ। ਉਹ Sports Journalist ਸਾਡੇ ਨਾਲ ਨੇ ਦੁੱਗਲ ਸਾਹਿਬ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਦੁੱਗਲ ਸਾਹਿਬ, ਤੁਸੀਂ ਬਹੁਤ ਲੰਮਾ ਸਮਾਂ ਇਸ ਨੂੰ ਕਵਰ ਵੀ ਕੀਤਾ, ਹੁਣ ਵੀ ਸਪੋਰਟਸ ਗਾਉਂ ਨਾਮ ਦੇ ਇੱਕ ਚੈਨਲ ਦੇ ਜ਼ਰੀਏ ਲੋਕਾਂ ਨੂੰ ਜਾਣਕਾਰੀ ਦਿੰਦੇ ਹੋ, ਪਰ ਜਿਹੜੀ ਸਥਿਤੀ ਦੇ ਵਿੱਚ ਇਹ ਖਬਰ ਆਈ ਹੈ ਉਸ ਤੋਂ ਬਾਅਦ ਲੋਕ ਸੋਚ ਰਹੇ ਹੈ, ਹਾਲੇ ਵੀ ਕਈਆਂ ਦੇ ਮਨ ਵਿੱਚ ਹੈ ਕਿ ਕਿਤੇ ਨਾ ਕਿਤੇ ਸ਼ਾਇਦ ਕੋਈ ਨਿਯਮ ਕਹਿੰਦਾ ਹੋਵੇ ਕਿ ਮੌਕਾ ਮਿਲ ਜੇ ਇੱਕ ਹੋਰ, ਇਸ ਤਰ੍ਹਾਂ ਹੋ ਸਕਦਾ?
ਦੇਖੋ, ਅਗਰ ਕਿਉਂਕਿ ਇੱਕ ਬੜੀ, ਚਾਹੇ ਤੁਸੀਂ ਇਹਨੂੰ ਬੈਡ ਲੱਕ ਕਹਿ ਲਓ, ਕਿਉਂਕਿ ਇੱਕ ਪਲੇਅਰ ਵਾਸਤੇ ਇਸ ਤੋਂ ਖਰਾਬ ਲੱਕ ਨਹੀਂ ਹੋ ਸਕਦਾ, ਕਿਉਂਕਿ ਵਿਨੇਸ਼ ਨੇ ਜਦੋਂ ਰੈਸਲਿੰਗ ਚ ਆਈ ਉਹ ਚਾਰ ਪੰਜ ਸਾਲ ਦੀ ਸੀਗੀ, ਤਾਂ ਦੋ ਹਜ਼ਾਰ ਤੋਂ ਉਹਦਾ ਸਫ਼ਰ ਸ਼ੁਰੂ ਹੋਇਆ, ਤਾਂ ਦੋ ਹਜ਼ਾਰ ਚੌਵੀ 'ਚ ਉਹ ਫਾਈਨਲ 'ਚ ਪਹੁੰਚੀ ਔਰ ਫਾਈਨਲ 'ਚ ਪਹੁੰਚ ਕੇ ਉਮੀਦ ਸੀਗੀ ਕਿਉਂਕਿ ਉਹ ਉਹਦਾ ਗੋਲਡ ਵੀ ਪੱਕਾ ਆਂਦਾ, ਕਿਉਂਕਿ ਜਿਸ ਤਰੀਕੇ ਨਾਲ ਉਹਨੇ ਫਰਸਟ ਰਾਊਂਡ 'ਚ ਜੈਪਨੀਜ਼ ਰੈਸਲਰ ਨੂੰ ਹਰਾਇਆ ਸੀ ਕਿ ਜਿਹੜੀ ਬਿਆਸੀ ਬਾਊਟਸ ਜਿਹੜੀ ਹੈ ਅਨਬੀਟਨ ਰਹੀ ਹੈ, ਟੋਕੀਓ ਓਲੰਪਿਕ ਦੀ ਗੋਲਡ ਮੈਡਲਿਸਟ ਹੈ, ਚਾਰ ਪੰਜ ਵਾਰੀ ਦੀ ਵਰਲਡ ਚੈਂਪੀਅਨ ਹੈ, ਉਹਨੂੰ ਹਰਾਉਣ ਦੇ ਬਾਅਦ ਬਾਕੀ ਜਿਹੜੀ ਬਾਊਟਸ ਉਹਨੇ ਬੜੀ ਕੰਫਰਟੇਬਲੀ ਜਿੱਤੀ, ਤਾਂ ਉਮੀਦ ਸੀਗੀ ਕਿ ਬਈ ਇਹ ਫਾਈਨਲ 'ਚ ਜਿਹੜਾ ਹੈ ਬਈ ਉਹ ਗੋਲਡ ਲੈ ਕੇ ਆਂਦੀ, ਔਰ ਅਗਰ ਇੱਕ ਮਿਨੀਮਮ ਦੀ ਗੱਲ ਕਰੀਏ ਤਾਂ ਸਿਲਵਰ ਤਾਂ ਪੱਕਾ ਸੀਗਾ।
ਜੀ ਜੀ।
ਤਾਂ ਉਹਦੇ ਬਾਅਦ ਇਹ ਜਿਸ ਤਰੀਕੇ ਨਾਲ ਡਿਸਕੁਆਲੀਫਾਈ ਹੋਈ ਹੈ, ਕਿਉਂਕਿ ਓਵਰਵੇਟ ਕਰਕੇ, ਕਿ ਜਿਹੜਾ ਡੇਢ ਸੌ ਗ੍ਰਾਮ weight ਐਕਸਟਰਾ ਸੀਗਾ, ਤਾਂ ਉਹ ਇੱਕ ਪਲੇਅਰ ਵਾਸਤੇ ਬਹੁਤ ਹੀ ਇੱਕ ਔਖਾ ਸਮੇਂ ਹੁੰਦਾ, ਕਿਉਂਕਿ ਜਿਹੜਾ ਰੂਲ ਇਹ ਕਹਿੰਦਾ ਹੈ ਕਿ ਦੋਨੋਂ ਦਿਨ ਜਿਹੜੇ ਜਿਹਦੇ 'ਚ ਜਦੋਂ ਤੱਕ ਸੈਮੀ ਫਾਈਨਲ ਬਾਊਟਸ ਹੋਈ ਹੈ ਉਸ ਦਿਨ ਤੱਕ ਸਵੇਰੇ ਜਿਹੜਾ ਇੱਕ ਟਾਈਮ, ਇੱਕ ਅਲੋਟਡ ਟਾਈਮ ਹੁੰਦਾ, ਉਹਦੇ 'ਚ ਵੇ ਇਨ ਹੋਏਗਾ, ਤਾਂ ਉਹਦੇ 'ਚ ਤੁਹਾਡਾ ਜਿਹੜਾ weight ਹੈ ਜਿਸ ਕੈਟਾਗਰੀ 'ਚ ਤੁਸੀਂ ਖੇਲ ਰਹੇ ਹੋ ਉਸ ਉਹਦੇ ਉਹਦੇ ਹਿਸਾਬ ਨਾਲ ਹੋਣਾ ਚਾਹੀਦਾ, ਉਸ ਉਸ ਦੇ ਅੰਡਰ ਹੋਣਾ ਚਾਹੀਦਾ weight।
ਜੀ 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 ਜੀ, ਹੂੰ ਜੀ ਜੀ ਜੀ, ਹੂੰ ਅੰਡਰ ਹੂੰ
ਔਰ ਨੈਕਸਟ ਡੇ ਜਦੋਂ ਮੈਡਲ ਰਾਊਂਡਸ ਹੈਗੇ ਆ, ਉਹਦੇ 'ਚ ਵੀ ਜਦੋਂ ਸਵੇਰੇ ਜੋ ਟਾਈਮ ਹੈ, ਉਸ ਦੇ ਅੰਦਰ ਅੰਦਰ ਤੁਹਾਡਾ weight ਜਿਹੜਾ ਹੈ, ਉਹ ਜੋ ਵੀ ਉਹਨਾਂ ਨੇ ਡਿਜ਼ਾਇਰਡ ਫਿਕਸ ਕੀਤਾ ਹੋਇਆ, ਉਹਦੇ 'ਚੋਂ weight ਰਹਿਣਾ ਚਾਹੀਦਾ।
ਜੀ।
ਤਾਂ ਜਦੋਂ ਵਿਨੇਸ਼ ਅੱਜ ਮਾਰਨਿੰਗ ਜਦੋਂ weight ਕਰਨ ਗਈ ਤਾਂ ਉਹਦਾ weight extra ਸੀਗਾ, ਉਹਦੇ 'ਚ ਸੌ ਗ੍ਰਾਮਸ ਦੀ ਜਿਹੜੀ ਆ ਉਹ ਛੂਟ ਹੁੰਦੀ ਆ, ਤਾਂ ਉਹਦਾ ਡੇਢ ਸੌ ਗ੍ਰਾਮ ਜਿਹੜਾ ਐਕਸਟਰਾ weight ਸੀਗਾ।
ਜੀ
ਤਾਂ ਉਹਨੇ ਕੱਲ ਪੂਰੀ ਕੋਸ਼ਿਸ਼ ਕੀਤੀ, ਸਵੇਰ ਵੀ ਕੋਸ਼ਿਸ਼ ਕੀਤੀ ਹੈ ਉਹਨੇ, ਸਾਈਕਲਿੰਗ, ਰਨਿੰਗ, ਸੋਨਾ, ਬੜਾ ਲਿਮਿਟਿਡ ਵਾਟਰ ਇਨਟੇਕ ਰਿਹਾ, ਤਾਂ ਉਹਦੇ ਬਾਵਜੂਦ ਵੀ ਇਹ weight ਉਹਦੇ ਕੰਟਰੋਲ 'ਚ ਨਹੀਂ ਰਿਹਾ।
ਪਤਾ ਤੇ ਇਹ ਵੀ ਲੱਗਿਆ ਆਪਣੇ ਵਾਲ ਤੱਕ ਵੀ ਕੱਟੇ ਹੈ।
ਬਲਕਿ ਜਦੋਂ ਫਰਸਟ ਡੇ ਜਦੋਂ weight ਉਹਨੇ ਕਰਨਾ ਸੀ ਤਾਂ ਉਹਨੇ ਉਸ ਟਾਈਮ ਆਪਣੇ ਵਾਲ ਕੱਟੇ ਸੀ।
ਜੀ ਜੀ
ਤਾਂ ਹੁਣ ਜਿਹੜੇ ਆ ਵੀ ਡੇਢ ਸੌ ਗ੍ਰਾਮ ਥੋੜਾ weight ਜ਼ਿਆਦਾ, ਤਾਂ ਉਹਦੇ ਨਾਲ ਵੀ ਉਹਦੀ ਪੂਰਤੀ ਨਹੀਂ ਸੀ। ਤਾਂ ਪਲੇਅਰ ਦਾ ਜਿਹੜਾ ਮੈਂਟਲ ਸਟੇਟ ਹੈ, ਕਿਉਂਕਿ ਪਲੇਅਰ ਬਹੁਤ ਕੜੀ ਮਿਹਨਤ ਕਰਦਾ, ਕਿਉਂਕਿ ਇਹ ਚਾਰ ਸਾਲ 'ਚ ਇੱਕ ਵਾਰ ਓਲੰਪਿਕਸ ਆਉਂਦੀ ਹੈ, ਤਾਂ ਉਹਦੀ ਜਿਹੜੀ ਤਿਆਰੀ ਹੈ ਉਹ ਪਿਛਲੇ ਦਸ ਬਾਰਾਂ ਸਾਲ ਤੋਂ ਸ਼ੁਰੂ ਹੋ ਜਾਂਦੀ ਹੈ।
ਜੀ ਜੀ
ਔਰ ਖਾਸ ਕਰ ਵਿਨੇਸ਼, ਕਿਉਂਕਿ ਦੋ ਹਜ਼ਾਰ ਸੋਲਾਂ 'ਚ ਰੀਓ ਓਲੰਪਿਕਸ ਵੀ ਇਹ ਬਾਊਟ ਜਿਹੜੀ ਜਿੱਤ ਰਹੀ ਸੀ ਆਪਣੀ, ਇਹਦੇ ਨੀ 'ਚ ਜਿਹੜਾ ਏ ਸੀ ਐਲ ਟੀਅਰ ਹੋਇਆ, ਉਹਦੇ ਕਰਕੇ ਫਿਰ ਇਹਦੀ ਬਾਊਟ ਰਹਿ ਗਈ, ਨਹੀਂ ਤਾਂ ਉਸ ਓਲੰਪਿਕ 'ਚ ਵੀ ਇਹਦਾ ਬ੍ਰੌਂਜ਼ ਮੈਡਲ ਪੱਕਾ ਸੀ। ਔਰ ਹੁਣ ਆਪਣਾ ਪੈਰਿਸ ਤਾਂ ਸਿਲਵਰ ਮੈਡਲ ਤਾਂ ਅਸ਼ੋਰਡ ਸੀਗਾ, ਬਟ ਉਹ
ਬਿਲਕੁਲ। ਅਖਬਾਰਾਂ ਦੀਆਂ ਸੁਰਖੀਆਂ ਬਣ ਗਈਆਂ ਸੀ ਕਿ ਚਾਂਦੀ ਪੱਕੀ ਹੈ ਇਸ ਵਾਰੀ ਤਾਂ ਘੱਟੋ ਘੱਟ।
ਤੁਸੀਂ ਮਤਲਬ ਅਗਰ ਅਗਰ ਜੀਓ 'ਚ ਟੈਲੀਕਾਸਟ ਹੁੰਦਾ ਹੈ ਮੈਚ, ਤਾਂ ਉਹਦੇ 'ਚ ਉੱਤੇ ਰਾਈਟ ਹੈਂਡ ਕਾਰਨਰ 'ਚ ਇੱਕ ਆਉਂਦਾ ਹੈ ਨੰਬਰ ਆਉਂਦਾ ਕਿ ਕਿੰਨੇ ਲੋਕ ਇਹਨੂੰ ਲਾਈਵ ਵਿਊ ਕਰ ਰਹੇ ਹੈ।
ਜੀ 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 ਬਿਲਕੁਲ ਬਿਲਕੁਲ।
ਤਾਂ ਇਨਫੈਕਟ ਜਦੋਂ ਕੱਲ ਹਾਕੀ ਦਾ ਮੈਚ ਸੀਗਾ ਜਾਂ ਕੋਈ ਹੋਰ ਵੀ ਇਵੈਂਟ ਸੀਗੇ, ਸਭ ਤੋਂ ਜ਼ਿਆਦਾ ਜਿਹੜਾ ਲੋਕਾਂ ਨੇ, ਦਰਸ਼ਕ ਨੇ ਦੇਖਿਆ, ਉਹ ਵਿਨੇਸ਼ ਦਾ ਬਾਊਟ ਸੀਗੀ ਸੈਮੀ ਸੈਮੀ ਫਾਈਨਲ, ਔਰ ਲਗਭਗ ਉਹ ਚਾਰ ਕਰੋੜ, ਸਾਢੇ ਚਾਰ ਕਰੋੜ ਤੋਂ ਜ਼ਿਆਦਾ ਲੋਕ ਦੇਖ ਰਹੇ ਸੀ।
ਮੁਕਾਬਲਾ ਦੇਖ। ਜੀ। ਹੂੰ ਹੂੰ
ਤਾਂ ਬੇਸਿਕਲੀ ਕਿਉਂਕਿ ਇਹ ਹਰ ਇੱਕ ਆਮ ਆਦਮੀ ਨਾਲ ਜੁੜਿਆ ਹੋਇਆ, ਕਿਉਂਕਿ ਜਿਹੜਾ ਲਾਸਟ ਡੇਢ ਸਾਲ ਦੇ ਜਿਹੜੇ ਐਪੀਸੋਡਸ ਰਹੇ ਹੈ, ਪਲੇਅਰਸ ਨੇ ਪ੍ਰੋਟੈਸਟ ਕੀਤਾ, ਉਹਦੇ ਬਾਅਦ ਜੰਤਰ ਮੰਤਰ ਔਰ ਫੈਡਰੇਸ਼ਨ ਦੇ ਅਗੇਂਸਟ ਆਵਾਜ਼ ਚੁੱਕੀ, ਕਿਉਂਕਿ ਅਦਰਵਾਈਜ਼ ਜਿਹੜਾ ਪਲੇਅਰ ਹੈ ਨਾ, ਜਦੋਂ ਇੰਡੀਆ ਦਾ ਜਿਹੜਾ ਸੈਟਅਪ ਹੈ, ਕਿਉਂਕਿ ਫੈਡਰੇਸ਼ਨ ਦੇ ਥਰੂ ਹੀ ਪਲੇਅਰ ਜਾਂਦਾ ਹੈ।
ਜੀ ਬਿਲਕੁਲ। ਹਾਂਜੀ। ਜੀ ਜੀ ਜੀ
ਹੁਣ ਵੀ ਜਿਹੜਾ ਪਲੇਅਰ ਓਲੰਪਿਕਸ ਜਾ ਰਿਹਾ ਹੈ, ਉਹ ਪਹਿਲੇ ਫੈਡਰੇਸ਼ਨ ਨੇ ਸਿਲੈਕਟ ਕਰਕੇ ਆਈਓਏ ਨੂੰ ਰਿਪਰੈਜ਼ੈਂਟ ਕਰ ਰਿਹਾ, ਇੰਡੀਅਨ ਓਲੰਪਿਕ ਐਸੋਸੀਏਸ਼ਨ ਨੂੰ, ਤਾਂ ਫੈਡਰੇਸ਼ਨ ਕਿਤੇ ਨਾ ਕਿਤੇ ਇਨਵੋਲਵਡ ਹੈ।
ਜੀ।
ਤਾਂ ਜਦੋਂ ਪਲੇਅਰ ਦੀ ਅਤੀ ਹੋ ਜਾਂਦੀ ਹੈ ਤਾਂ ਹੀ ਉਹ ਫੈਡਰੇਸ਼ਨ ਦੇ ਅਗੇਂਸਟ ਜਾਂਦਾ, ਨਹੀਂ ਤਾਂ ਕਈ ਵਾਰੀ ਉਹ ਫੈਡਰੇਸ਼ਨ ਦੀ ਜਿਹੜੀ ਤੁਸੀਂ ਕਹੋ ਕਿ ਫੈਡਰੇਸ਼ਨ ਜਿਹੜੀ ਕੁਝ ਗਲਤ ਕਰ ਰਹੀ ਹੈ, ਜਾਂ ਉਹ ਕਈ ਵਾਰ ਇਗਨੋਰ ਕਰਨ ਦੀ ਵੀ ਕੋਸ਼ਿਸ਼ ਕਰਦਾ ਹੈ। ਤਾਂ ਇੱਥੇ ਇੰਨਾ ਜ਼ਿਆਦਾ ਹੋਇਆ ਹੋਣਾ ਕਿ ਪਲੇਅਰਾਂ ਨੂੰ ਜੰਤਰ ਮੰਤਰ ਤੇ ਆ ਕੇ ਪ੍ਰੋਟੈਸਟ ਕਰਨਾ ਪਿਆ। ਉਹਦੇ ਬਾਅਦ ਕਿਸ ਤਰ੍ਹਾਂ ਜਦੋਂ ਉਹਨੇ ਪਾਰਲੀਮੈਂਟ ਨੂੰ ਮਾਰਚ ਕੀਤਾ ਤਾਂ ਕਿਸ ਤਰ੍ਹਾਂ ਉਹਨਾਂ ਨੂੰ ਟਰੀਟ ਕੀਤਾ ਗਿਆ, ਠੀਕ ਹੈ, ਚਲੋ ਲਾਅ ਐਂਡ ਆਰਡਰ ਵੀ ਬਣਾਉਣਾ, ਲੇਕਿਨ ਪਲੇਅਰਸ ਜਿਹੜੇ ਆ ਉਹ ਤੁਹਾਡੇ ਆਮ ਨਾਗਰਿਕ ਤੋਂ ਅਲੱਗ ਹੈਗੇ, ਉਹ ਤੁਹਾਡੇ ਐਮਬੈਸਡਰਸ ਹੈਗੇ ਆ।
ਜੀ। ਨੌਬਤ ਹੀ ਨਹੀਂ ਇੱਥੋਂ ਤੱਕ ਆਉਣੀ ਚਾਹੀਦੀ ਕਿ ਪਲੇਅਰ ਪ੍ਰੋਟੈਸਟ ਕਰੇ ਸਾਡੇ ਦੇਸ਼ 'ਚ।
ਹਾਂ, ਚਲੋ ਅਗਰ ਮੰਨ ਲਓ ਪ੍ਰੋਟੈਸਟ ਕਰ ਲਿਆ, ਕਿਉਂਕਿ ਡੈਮੋਕ੍ਰੈਟਿਕ ਰਾਈਟ ਹੈ ਕਿ ਪਹਿਲੇ ਤਾਂ ਸਿਸਟਮ ਇੰਨਾ ਠੀਕ ਹੋਣਾ ਚਾਹੀਦਾ ਕਿ ਪ੍ਰੋਟੈਸਟ ਕਰਨ ਦੀ ਲੋੜ ਨਾ ਪਏ, ਲੇਕਿਨ ਫਿਰ ਵੀ ਅਗਰ ਸਿਸਟਮ ਠੀਕ ਨਹੀਂ ਹੈ, ਉਹਦੇ ਬਾਅਦ ਉਹਨਾਂ ਨੂੰ ਕਿਸ ਤਰ੍ਹਾਂ ਡੀਲ ਕਰਨਾ ਹੈ, ਇਹ ਤਾਂ ਅਥਾਰਟੀਜ਼ ਦੇ ਹੱਥ 'ਚ ਸੀਗਾ।
ਜੀ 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 ਜੀ
ਤੁਸੀਂ ਤਾਂ ਇਸ ਤਰ੍ਹਾਂ ਟਰੀਟ ਉਹਨਾਂ ਨੂੰ ਟਰੀਟ ਕਰ ਰਹੇ ਹੋ ਕਿ ਜਿਸ ਤਰ੍ਹਾਂ ਪਤਾ ਨਹੀਂ ਉਹਨਾਂ ਨੇ ਕਿੰਨੀ ਵੱਡੀ ਗਲਤੀ ਕਰ ਲਈ ਹੈ, ਕਿੰਨੇ ਕ੍ਰਿਮੀਨਲਸ ਹੈ, ਔਰ ਉਹਦੇ ਬਾਵਜੂਦ ਸਿਸਟਮ ਦੇ ਲੜ ਕੇ ਉਹਨੇ ਕੁਆਲੀਫਾਈ ਕੀਤਾ, ਫਾਈਨਲਸ ਪਹੁੰਚਿਆ।
ਜੀ ਜੀ ਜੀ
ਤਾਂ ਹਰ ਇੱਕ ਆਦਮੀ ਨੂੰ ਲੱਗਿਆ, ਕਿਉਂਕਿ ਅੱਜ ਬਹੁਤ ਇੱਕ ਵੱਡੀ ਮੈਜੋਰਿਟੀ ਇੱਕ ਪੋਪੂਲੇਸ਼ਨ ਨੂੰ ਇਹ ਲੱਗਦਾ ਕਿ ਸ਼ਾਇਦ ਮੇਰੇ ਨਾਲ ਕਦੇ ਨਾ ਕਦੇ ਧੱਕਾ ਹੋਇਆ ਹੈ, ਮੈਨੂੰ ਕਦੇ ਇਨਜਸਟਿਸ ਮਿਲਿਆ ਹੋਇਆ ਮੇਰੇ ਨਾਲ, ਮੈਨੂੰ ਜਸਟਿਸ ਮਿਲਣਾ ਚਾਹੀਦਾ, ਨਹੀਂ ਮਿਲਿਆ, ਜਾਂ ਸਿਸਟਮ ਦਾ ਮੈਂ ਭੁਗਤ ਭੋਗੀ ਹਾਂ।
ਹੂੰ ਜੀ
ਤਾਂ ਉਹ ਸਭ ਨੂੰ, ਸਾਰੇ ਲੋਕ ਜਿਹੜੇ ਆ ਉਹ vinesh phogat ਨੂੰ ਇੱਕ ਆਪਣਾ ਸਿੰਬਲ ਦੇਖ ਰਹੇ ਸੀ ਕਿ ਇਹਦੇ ਥਰੂ ਸਾਨੂੰ ਜਿਹੜਾ ਸਾਡਾ ਹੱਕ ਮਿਲ ਰਿਹਾ, ਇਹ ਸਾਡੀ ਲੜਾਈ ਲੜ ਰਹੀ ਹੈ।
ਜੀ ਬਿਲਕੁਲ।
ਤਾਂ ਜਦੋਂ ਉਹ ਫਾਈਨਲ 'ਚ ਪਹੁੰਚੀ ਤਾਂ ਹਰ ਇੱਕ ਆਮ ਆਦਮੀ ਨੂੰ ਖੁਸ਼ੀ ਸੀਗੀ, ਜਿਹਨੂੰ ਰੈਸਲਿੰਗ ਦਾ ਬਹੁਤ ਜ਼ਿਆਦਾ ਨਹੀਂ ਪਤਾ, ਉਹਨੂੰ ਰੈਸਲਿੰਗ ਦੀ ਟੈਕਨੀਕੈਲਿਟੀਜ਼ ਵੀ ਨਹੀਂ ਪਤਾ, ਉਹ ਵੀ ਲੋਕ ਜਿਹੜੇ ਆ ਉਹ ਇਹਨਾਂ ਨੂੰ ਇਹਨੂੰ ਦੇਖ ਰਹੇ ਸੀ।
ਹੂੰ ਹੂੰ ਸਾਰੇ ਇਸ ਤਰ੍ਹਾਂ ਫੀਲ ਕਰ ਰਹੇ ਸੀ ਜਿਵੇਂ ਉਹ ਖੁਦ ਹੋਣ ਅਖਾੜੇ ਦੇ ਅੰਦਰ।
ਹਾਂ, ਬਿਲਕੁਲ ਠੀਕ ਗੱਲ ਹੈ। ਉਹਨਾਂ ਨੂੰ ਸੀਗਾ ਕਿ ਵੀ ਉਹ ਲੜਾਈ ਲੜ ਰਹੇ ਆ।
ਜੀ
ਅਦਰਵਾਈਜ਼ ਅਗਰ ਉਸ ਟਾਈਮ ਤੁਸੀਂ ਜਿੰਨੇ ਲੋਕ ਦੇਖ ਰਹੇ ਆ, ਜਿਨ੍ਹਾਂ ਦੀ ਦੁਆਏਂ ਨਾਲ ਸੀਗੀ, ਕਿ ਅਗਰ ਤੁਸੀਂ ਸੋਸ਼ਲ ਮੀਡੀਆ 'ਚ ਦੇਖੋ, ਇਹ ਟ੍ਰੈਂਡ ਕਰ ਰਹੀ ਸੀ, ਹਰ ਜਣੇ ਨੂੰ ਤੁਸੀਂ ਆਪਣੇ ਘਰ ਗੱਲ ਕਰੋ, ਉਹ vinesh phogat ਦੀ ਉਹਨੂੰ ਉਹਨਾਂ ਨੂੰ ਫਾਈਟ ਪਤਾ ਹੋਏਗੀ, ਚਾਹੇ ਉਹਨਾਂ ਨੂੰ ਰੈਸਲਿੰਗ ਦਾ ਬੇਸਿਕਸ ਚੀਜ਼ ਨਾ ਪਤਾ ਹੋਏ, ਉਹਨਾਂ ਨੂੰ weight category explain ਨਹੀਂ ਕਰ ਸਕਣਗੇ, ਲੇਕਿਨ ਫਿਰ ਵੀ ਕਿਉਂਕਿ ਵਿਨੇਸ਼ ਜਿਹੜਾ ਹੈ ਇੱਕ ਉਹ ਸਿੰਬਲ ਬਣੀ, ਇੱਕ ਆਮ ਆਦਮੀ ਦੀ ਸਿੰਬਲ ਔਰ ਇੱਕ ਪ੍ਰੋਟੈਸਟ ਦੀ ਸਿੰਬਲ ਔਰ ਇੱਕ ਆਮ ਆਦਮੀ ਦੀ ਤਾਕਤ ਦੀ ਸਿੰਬਲ ਬਣੀ, ਤਾਂ ਉਹ ਕਰਕੇ ਇਸ ਲਈ ਹਰ ਜਣੇ ਨੂੰ ਇਹ ਬਹੁਤ ਦੁੱਖ ਹੋਇਆ।
ਜੀ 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 ਹੂੰ ਜੀ
ਔਰ ਹੁਣ ਸਭ ਨੂੰ ਬੜੀ ਇੱਕ ਸੈਂਸਿਟਿਵ ਅਪਰੋਚ ਰੱਖਣੀ ਚਾਹੀਦੀ ਹੈ ਇਸ ਚੀਜ਼ ਤੇ।
ਜੀ
ਕੋਈ ਵੀ ਸਾਜ਼ਿਸ਼ ਕਿਸੇ ਤਰੀਕੇ ਦੀ ਨਹੀਂ ਕੋਈ ਮੰਚ ਕਰੇ ਜਾਂ ਕੋਈ ਰਾਜਨੀਤੀ ਨਾ ਖੇਲੇ, ਕਿਉਂਕਿ ਪਲੇਅਰ ਜਿਹੜਾ ਉਹਨੇ ਬਾਅਦ 'ਚ ਤਾਂ ਇੱਥੇ ਹੀ ਆਉਣਾ ਨਾ, ਸਮਾਜ 'ਚ ਹੀ ਰਹਿਣਾ, ਤਾਂ ਐਟਲੀਸਟ ਸਭ ਨੂੰ ਇਹ ਦੇਖਣਾ ਚਾਹੀਦਾ ਹੈ, ਕਿਉਂਕਿ ਅਗਰ ਉਹਦਾ ਮੈਡਲ ਨਹੀਂ ਆਇਆ ਤਾਂ ਵੀ ਅਸੀਂ ਕਿਸ ਤਰੀਕੇ ਨਾਲ ਉਹਨੂੰ ਉਹ ਪਿਆਰ ਦਈਏ, ਉਹਨੂੰ ਮਾਨ ਸਨਮਾਨ ਦਈਏ, ਤਾਂ ਕਿ ਉਹਨੂੰ ਇਹ ਲੱਗਣਾ ਨਹੀਂ ਚਾਹੀਦਾ ਕਿ ਉਹਦਾ ਮੈਡਲ ਉਹ ਤੋਂ ਖੋਇਆ ਗਿਆ।
ਜੀ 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 ਹੂੰ ਹੂੰ ਇਸ ਨਿਰਾਸ਼ਾ ਦੇ ਆਲਮ ਵਿੱਚ ਹੁਣ ਕੋਈ ਆਸ ਦੀ ਕਿਰਨ ਨਹੀਂ ਹੈ, ਕੋਈ ਮੌਕਾ ਨਹੀਂ ਮਿਲੇਗਾ ਹੁਣ?
ਤਾਂ ਉਹ ਨਹੀਂ, ਇਹ ਇਹਦੇ 'ਚ ਕੋਈ ਨਹੀਂ ਮਿਲੇਗਾ, ਕਿਉਂਕਿ ਇੱਕ ਇਹਦਾ ਇੱਕ ਸੈੱਟ ਪ੍ਰੋਸੀਜਰ ਹੈ।
ਜੀ
ਕਿਉਂਕਿ ਜਦੋਂ ਡਿਸਕੁਆਲੀਫਿਕੇਸ਼ਨ ਦਾ ਹੋਇਆ ਤਾਂ ਇਨੀਸ਼ੀਅਲੀ ਇੱਕ ਰਿਪਰੈਜ਼ੈਂਟੇਸ਼ਨ ਵੀ ਦਿੱਤੀ ਗਈ ਹੈ, ਜਿੰਨਾ ਮੈਨੂੰ ਕਿਉਂਕਿ ਸੋਸ਼ਲ ਮੀਡੀਆ ਦੇ ਥਰੂ ਹੀ ਉਸ ਚੀਜ਼ ਦਾ ਪਤਾ ਲੱਗਿਆ।
ਜੀ ਕੁਝ ਲੋਕ ਜਜ਼ਬਾਤੀ ਤੌਰ ਤੇ ਤੇ ਕੁਝ ਪੋਲਿਟਿਕਸ ਨੂੰ ਧਿਆਨ 'ਚ ਰੱਖ ਕੇ ਇਹ ਗੱਲ ਦੀ ਡਿਮਾਂਡ ਕਰ ਰਹੇ ਆ ਕਿ ਸਾਡੇ ਜਿਹੜੇ ਨੁਮਾਇੰਦੇ ਗਏ ਆ ਉੱਥੇ, ਅਥਾਰਟੀਜ਼ ਗਈ ਹੈ, ਉਹਨਾਂ ਨੂੰ ਇੱਕ ਵਾਰੀ ਜ਼ੋਰ ਦੇ ਕੇ ਕਹਿਣਾ ਚਾਹੀਦਾ ਕਿ ਇੱਕ ਮੌਕਾ ਦਿਓ ਸਾਡੇ ਖਿਡਾਰੀ।
ਨਹੀਂ, ਡੈਫੀਨੇਟਲੀ ਜਿਹੜੇ ਉੱਥੇ ਗਏ ਹੋਏ ਆ, ਇਹ ਨਹੀਂ ਕਿ ਉਹਨਾਂ ਨੇ ਕੁਝ ਨਹੀਂ ਕੀਤਾ ਹੋਣਾ, ਉਹਨਾਂ ਨੇ ਡੈਫੀਨੇਟਲੀ ਕੀਤਾ, ਕਿਉਂਕਿ ਸਾਡੇ ਦੇਸ਼ ਦੇ ਦੇਖੋ ਕਿੰਨੇ ਕੁ ਮੈਡਲ ਆਉਂਦੇ ਓਲੰਪਿਕਸ 'ਚ।
ਜੀ ਜੀ
ਹੁਣ ਤੱਕ ਅੱਧੀ ਓਲੰਪਿਕਸ ਖਤਮ ਹੋ ਗਈ ਹੈ, ਤਿੰਨ ਮੈਡਲ ਹੈ।
ਜੀ
ਪਿਛਲੀ ਵਾਰੀ ਟੋਕੀਓ 'ਚ ਸਾਡੇ ਸੱਤ ਮੈਡਲ ਸੀਗੇ।
ਜੀ ਜੀ
ਅੱਜ ਤੱਕ ਦੀ ਹਿਸਟਰੀ ਦੇ ਪੈਂਤੀ ਮੈਡਲ ਹੈ। ਉੱਨੀ ਸੌ ਤੋਂ ਇੰਡੀਆ ਜਿਹੜਾ ਖੇਡ ਰਿਹਾ ਓਲੰਪਿਕਸ, ਤਾਂ ਅਗਰ ਇਹ ਇਹਦੇ ਤਿੰਨ ਮੈਡਲ ਛੱਡ ਦਿੱਤੇ ਜਾਏ ਤਾਂ ਪੈਂਤੀ ਮੈਡਲ ਹੈ, ਤਾਂ ਕਿੰਨੇ ਕੁ ਮੈਡਲ ਆਉਂਦੇ ਆ?
ਜੀ
ਤਾਂ ਇਹ ਨਹੀਂ ਕਿ ਜਿਹੜੇ ਉੱਥੇ ਲੋਕ ਗਏ ਆ ਉਹਨਾਂ ਨੇ ਕੋਈ ਐਫਰਟਸ ਨਹੀਂ ਮਾਰੇ ਹੋਣੇ ਆ, ਔਰ ਬਲਕਿ ਜਿਹੜੀ ਪੂਰੀ ਵਿਨੇਸ਼ ਦੀ ਟੀਮ ਹੈ ਉਹਨਾਂ ਨੇ ਵੀ ਕੋਸ਼ਿਸ਼ ਕੀਤਾ ਹੋਣਾ, ਕਿਉਂਕਿ ਅਸੀਂ ਸਿਰਫ ਅਗਰ ਇਸ ਚੀਜ਼ ਨੂੰ ਦੇਖੀਏ ਕਿੰਨਾ ਖੁਸ਼ ਹੋ ਰਹੇ ਹੈ, ਸਾਡੇ ਰੋਂਗਟੇ ਖੜੇ ਹੋ ਰਹੇ ਕਿ ਸਾਡੀ ਪਲੇਅਰ ਜਿਹਨੂੰ ਅਸੀਂ ਕਦੇ ਨਾ ਕਦੇ ਕਿਸੇ ਤਰੀਕੇ ਨਾਲ ਮਹਿਸੂਸ ਕੀਤਾ, ਆਪਣਾ ਆਪਣਾ ਹਿੱਸਾ ਸਮਝਿਆ, ਉਹ ਫਾਈਨਲ 'ਚ ਪਹੁੰਚੀ ਹੈ।
ਜੀ ਜੀ ਜੀ
ਤਾਂ ਜਿਹੜਾ ਪਲੇਅਰ ਖੁਦ ਉਹ ਫਾਈਨਲ 'ਚ ਖੇਡਣਾ ਹੈ, ਉਹਦੇ ਮਨ 'ਚ ਕੀ ਗੁਜ਼ਰ ਰਹੀ ਹੋਣੀ ਹੈ, ਜਾਂ ਜਿਹੜਾ ਉਹਦਾ ਬਿਲਕੁਲ ਕੋਰ ਗਰੁੱਪ ਉਹਦੇ ਨਾਲ ਹੈ, ਉਹਦੇ ਫਿਜ਼ੀਓਥੈਰੇਪਿਸਟ ਹੈ, ਉਹਦੇ ਕੋਚ ਹੈ, ਉਹਦੇ ਹਸਬੈਂਡ ਵੀ ਉੱਥੇ ਹੈ, ਜਾਂ ਹੋਰ ਜੋ ਵੀ ਉਹਦੀ ਇਨਰ ਸਰਕਲ ਦੇ ਲੋਕ ਹੈ, ਉਹਨਾਂ 'ਚੋਂ ਕੀ ਉਹਨਾਂ ਨੂੰ ਗੁਜ਼ਰ ਰਿਹਾ ਹੋਣਾ ਇਸ ਸਮੇਂ।
ਜੀ ਜੀ ਜੀ। ਇੱਕ ਤਾਂ ਚਲੋ ਇਹ ਮਾੜਾ ਸਮਾਂ ਹੋ ਗਿਆ, ਸਾਰਿਆਂ ਨੂੰ ਮੰਨਣਾ ਹੀ ਪੈਣਾ ਹੈ, ਜਿਵੇਂ ਮਰਜ਼ੀ ਮੰਨ ਲਈਏ, ਔਖੇ ਮੰਨ ਲਈਏ ਸੌਖੇ। ਇੱਕ ਤੁਸੀਂ ਉਹ ਸਮਾਂ ਵੀ ਉਹਨਾਂ ਦਾ ਦੇਖਿਆ ਹੈ, ਖਾਸ ਕਰਕੇ ਫੋਗਾਟ ਫੈਮਿਲੀ ਦਾ, ਮਹਾਵੀਰ ਸਿੰਘ ਫੋਗਾਟ ਇੱਕ ਵੱਡਾ ਨਾਮ, ਅੱਜ ਉਹ ਵੀ ਬੜੇ ਮਾਯੂਸ ਨਜ਼ਰ ਆਏ ਬਾਕੀ ਲੋਕਾਂ ਦੇ ਵਾਂਗ। ਤੁਸੀਂ ਤੇ ਉਹਨਾਂ ਦੀ ਜਰਨੀ ਪੂਰੀ ਦੀ ਪੂਰੀ ਇੱਕ ਕਿਤਾਬ ਦਾ ਰੂਪ ਦਿੱਤਾ ਹੈ। ਜਦੋਂ ਇਹ ਬੱਚੇ ਪਲੇਅਰ ਬਣ ਰਹੇ ਸੀ, ਉਦੋਂ ਤੁਹਾਡਾ ਕੋਈ ਇੰਟਰੈਕਸ਼ਨ ਹੋਇਆ ਸੀ vinesh phogat?
ਹਾਂ, ਮੈਂ ਦੋ ਹਜ਼ਾਰ ਨੌ ਤੋਂ ਇਹਨਾਂ ਦੇ ਫੈਮਿਲੀ ਨੂੰ ਪਹਿਲੀ ਵਾਰ ਮਿਲਿਆ ਸੀ।
ਜੀ
ਉਹਦੇ ਬਾਅਦ ਮੈਂ ਰੈਗੂਲਰਲੀ ਜਾਂਦਾ ਰਿਹਾ, ਤਾਂ ਸੋਲਾਂ ਸਤਾਰਾਂ ਨਾਲ ਤਾਂ ਤੱਕ ਤਾਂ ਸਭ ਨਾਲ ਮੁਲਾਕਾਤ ਹੁੰਦੀ ਰਹੀ।
ਜੀ
ਉਹਦੇ ਬਾਅਦ ਫਿਰ ਮਹਾਵੀਰ ਫੋਗਾਟ, ਉਹਨਾਂ ਨਾਲ ਜ਼ਿਆਦਾ ਮੇਰੀ ਇੰਟਰੈਕਸ਼ਨ ਰਹੀ।
ਜੀ
ਤਾਂ ਬੜੀ ਮਿਹਨਤ ਕੀਤੀ ਹੈ ਸਾਰੀ ਕੁੜੀਆਂ ਨੇ, ਔਰ ਇਹਨਾਂ ਨੇ ਦੋ ਹਜ਼ਾਰ 'ਚ ਸਿਡਨੀ ਓਲੰਪਿਕ ਦੇ ਬਾਅਦ ਜਦੋਂ ਕਰਨਮ ਮਲੇਸ਼ਵਰੀ ਦੀ ਜਿਹੜੀ ਸ਼ਾਦੀ ਹੈ ਉਹ ਹਰਿਆਣੇ 'ਚ ਹੋਈ ਹੈ, ਤਾਂ ਇੱਕ ਤਰੀਕੇ ਨਾਲ ਹਰਿਆਣੇ ਦੀ ਕੁੜੀ ਕਹਿ ਸਕਦੇ ਆ, ਤਾਂ ਉਹ ਤੋਂ ਇਨਸਪਾਇਰ ਹੋ ਕੇ ਇਹਨਾਂ ਨੇ ਸੀਗਾ ਵੀ ਮੈਂ ਆਪਣੀ ਕੁੜੀਆਂ ਨੂੰ ਰੈਸਲਿੰਗ 'ਚ ਪਾਉਣਾ। ਬਟ ਕੀ ਉਸ ਟਾਈਮ ਰੈਸਲਿੰਗ 'ਚ ਵੂਮਨ ਇਵੈਂਟ ਨਹੀਂ ਹੁੰਦਾ ਸੀ ਓਲੰਪਿਕ 'ਚ, ਬਟ ਇਹਨਾਂ ਨੇ ਦੋ ਹਜ਼ਾਰ ਸ਼ੁਰੂ ਕਰਾਇਆ ਔਰ ਦੋ ਹਜ਼ਾਰ ਚਾਰ 'ਚ ਵੂਮਨ ਰੈਸਲਿੰਗ ਜਿਹੜੀ ਓਲੰਪਿਕਸ 'ਚ ਆ ਗਈ। ਲੇਕਿਨ ਇੰਡੀਆ ਦੀ ਜਿਹੜੀ ਪਹਿਲੀ ਵੂਮਨ ਓਲੰਪਿਕਸ ਖੇਡੀ ਆ ਦੋ ਹਜ਼ਾਰ ਬਾਰਾਂ ਲੰਡਨ 'ਚ, ਤਾਂ ਉਹਦੇ 'ਚ ਗੀਤਾ ਫੋਗਾਟ ਹੈ, ਉਹ ਵੀ ਮਹਾਵੀਰ ਫੋਗਾਟ ਦੀ ਵੱਡੀ ਕੁੜੀ ਆ। ਬਲਕਿ ਔਰ ਉਸ ਤੋਂ ਪਹਿਲੇ ਦੋ ਹਜ਼ਾਰ ਦਸ ਦਾ ਕਾਮਨਵੈਲਥ ਦਾ ਮੈਡਲ ਸੀਗਾ, ਤਾਂ ਫਸਟ ਵੂਮਨ ਰੈਸਲਰ ਸੀ ਗੀਤਾ ਜਦੋਂ ਕਾਮਨਵੈਲਥ ਗੋਲਡ ਆਇਆ। ਤਾਂ ਮੈਂ ਦੋ ਹਜ਼ਾਰ ਦਸ ਕਾਮਨਵੈਲਥ ਵੀ ਉਹ ਵਿਟਨੈਸ ਕੀਤਾ ਜਦੋਂ ਫਸਟ ਵੂਮਨ ਰੈਸਲਰ ਬਣੀ ਓਲੰਪਿਕਸ, ਤਾਂ ਲੰਡਨ 'ਚ ਵੀ ਮੈਂ ਵਿਟਨੈਸ ਕੀਤਾ। ਤਾਂ ਬੜਾ ਕਲੋਜ਼ਲੀ ਇਹਨਾਂ ਨੂੰ ਦੇਖਿਆ, ਤਾਂ ਬੜੀ ਮਿਹਨਤ ਕੀਤੀ। ਔਰ ਇੱਕ ਫੋਗਾਟ ਅਗਰ ਅਸੀਂ ਸਰਨੇਮ ਦੀ ਗੱਲ ਕਰੀਏ, ਇਹਨਾਂ ਦੀ ਫੈਮਿਲੀ ਦੀ ਗੱਲ ਕਰੀਏ, ਤਾਂ ਦੋ ਹਜ਼ਾਰ ਬਾਰਾਂ ਦੇ ਬਾਅਦ ਹਰ ਓਲੰਪਿਕਸ 'ਚ ਇਹਨਾਂ ਦੀ ਫੈਮਿਲੀ ਦੀ ਰਿਪਰੈਜ਼ੈਂਟੇਸ਼ਨ ਰਹੀ ਹੈ, ਚਾਹੇ ਉਹ ਦੋ ਹਜ਼ਾਰ ਬਾਰਾਂ ਲੰਡਨ, ਦੋ ਹਜ਼ਾਰ ਸੋਲਾਂ ਰਿਓ, ਦੋ ਹਜ਼ਾਰ ਵੀਹ ਟੋਕੀਓ ਜਾਂ ਦੋ ਹਜ਼ਾਰ ਚੌਵੀ ਪੈਰਿਸ।
ਜੀ ਟੋਕੀਓ ਜੀ
ਤਾਂ ਫੈਮਿਲੀ ਦੀ ਕਿੰਨੀ ਵੱਡੀ ਕੰਟਰੀਬਿਊਸ਼ਨ ਹੈ, ਔਰ ਇਹਦੇ 'ਚ ਹਰ ਬੰਦੇ ਦਾ ਜਿਹੜਾ ਇੱਕ ਕੁਰਬਾਨੀ ਵੀ ਹੈ, ਯੋਗਦਾਨ ਵੀ ਹੈ।
ਜੀ।
ਵਿਨੇਸ਼ ਦੇ ਫਾਦਰ ਬੜੀ ਜਦੋਂ ਇਹ ਛੋਟੀ ਉਮਰ ਦੀ ਸੀਗੀ, ਉਹਨਾਂ ਦੀ ਡੈਥ ਹੋ ਗਈ, ਮਦਰ ਨੂੰ ਬਾਅਦ ਚ ਕੈਂਸਰ ਡਾਇਗਨੋਸਡ ਹੋਇਆ।
ਜੀ
ਤਾਂ ਇਹ ਪ੍ਰਸਥਿਤੀਆਂ ਦੇ ਬਾਅਦ ਵੀ ਇਹਨਾਂ ਨੇ ਜਿਹੜਾ ਹੈ ਇੱਕ ਟੌਪ ਲੈਵਲ ਅਚੀਵ ਕੀਤਾ, ਕਿਉਂਕਿ ਅਗਰ paris olympic ਨੂੰ ਅਸੀਂ ਸਾਈਡ 'ਚ ਵੀ ਰੱਖੀਏ ਤਾਂ ਉਸ ਤੋਂ ਪਹਿਲੇ ਵੀ ਵਿਨੇਸ਼ ਨੇ ਦੋ ਵਾਰ ਓਲੰਪਿਕਸ ਖੇਡਿਆ।
ਜੀ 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 ਜੀ
ਉਹ ਏਸ਼ੀਅਨ ਗੇਮਸ ਦੀ ਗੋਲਡ ਮੈਡਲਿਸਟ ਹੈ, ਕਾਮਨਵੈਲਥ ਦੀ ਗੋਲਡ ਮੈਡਲਿਸਟ ਹੈ, ਵਰਲਡ ਚੈਂਪੀਅਨਸ਼ਿਪ ਦੀ ਮਲਟੀ ਮੈਡਲਿਸਟ ਹੈ, ਕਈ ਮੈਡਲਸ ਹੋ ਗਏ।
ਜੀ
ਔਰ ਕਈ ਵਾਰੀ ਪਲੇਅਰ ਦਾ ਸ਼ਾਇਦ ਕਰੀਅਰ 'ਚ ਇਹ ਹੁੰਦਾ ਕਿ ਉਹਨੇ ਇੱਕ ਵਾਰ ਓਲੰਪਿਕਸ ਖੇਡੀ ਹੈ ਜਾਂ ਇੱਕ ਵਾਰ ਏਸ਼ੀਅਨ ਗੇਮਸ ਖੇਡੀ ਹੈ, ਤਾਂ ਇਹ ਇੱਕ ਬਹੁਤ ਵੱਡਾ ਇਹਦਾ ਕਰੀਅਰ ਹੈ ਔਰ ਇਹਦੀ ਏਜ ਸਿਰਫ ਉਨੱਤੀ ਇਅਰਸ ਹੈ।
ਹੂੰ ਹੂੰ
ਲੇਕਿਨ ਅੱਜ ਇੱਕ ਦੁੱਖ ਵੀ ਹੋ ਰਿਹਾ ਔਰ ਹੁਣ ਠੀਕ ਹੈ, ਅਸੀਂ ਇਹ ਕਹਿ ਸਕਦੇ ਹਾਂ ਕਿ ਠੀਕ ਹੈ ਵੀ ਹੁਣ ਚਾਰ ਸਾਲ ਬਾਅਦ ਵੀ ਇਹ ਟਰਾਈ ਕਰੇਗੀ, ਲੇਕਿਨ ਚਾਰ ਸਾਲ ਦੀ ਸਿਚੁਏਸ਼ਨ ਬੜੀ ਇੱਕ ਅਲੱਗ ਹੋ ਜਾਂਦੀ ਹੈ, ਕਿਉਂਕਿ ਵਿਨੇਸ਼ ਉਨੱਤੀ ਸਾਲ ਦੀ ਹੈ, ਅੱਜ ਉਹਦਾ ਮੈਂਟਲ ਸਟੇਟ ਕੀ ਹੈ, ਚਾਰ ਸਾਲ ਬਾਅਦ ਕੀ ਸਿਚੁਏਸ਼ਨਸ ਹੋਣਗੀ, ਸਪੋਰਟ ਸਿਸਟਮ ਉਹਦਾ ਕੀ ਹੋਏਗਾ, ਫੈਡਰੇਸ਼ਨ ਦਾ ਕੀ ਰੁਖ ਰਹੇਗਾ, ਕੀ ਰਹੇਗਾ, ਜਾਂ ਜਿਸ ਤਰ੍ਹਾਂ ਚੀਜ਼ਾਂ ਚੱਲ ਰਹੀਆਂ ਉਸ ਤਰ੍ਹਾਂ ਹੀ ਚੱਲੇਗੀ।
ਜੀ ਜੀ ਹੂੰ ਹੂੰ ਜੀ ਕਿੰਨਾ ਸਾਥ
ਤਾਂ ਇਸ ਟਾਈਮ ਨਾਲ ਜਿਹੜੀ ਇਹਨਾਂ ਦੀ ਕੰਟਰੀਬਿਊਸ਼ਨ ਬਹੁਤ ਇੱਕ ਵੱਡੀ ਹੈ ਰੈਸਲਿੰਗ 'ਚ। ਔਰ ਅਗਰ ਮੈਂ ਇੱਕ ਪਾਰਟਿਕੂਲਰ ਵਿਨੇਸ਼ ਦੀ ਗੱਲ ਕਰਾਂ ਤਾਂ ਮੈਂ ਉਹੀ ਬਾਰ-ਬਾਰ ਹੀ ਪਹਿਲੇ ਵੀ ਕਿਹਾ ਕਿ ਸਾਨੂੰ ਹਰ ਜਣੇ ਨੂੰ ਇਹਨੂੰ ਸਪੋਰਟ ਕਰਨਾ ਚਾਹੀਦਾ ਔਰ ਥੋੜ੍ਹਾ ਉਹਦੀ ਪ੍ਰਾਈਵੇਸੀ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਵੀ ਠੀਕ ਹੈ, ਕਿਉਂਕਿ ਕੁਛ ਟਾਈਮ ਉਹ ਇਕੱਲਾ ਵੀ ਰਹਿਣਾ ਚਾਹੇਗੀ, ਤਾਂ ਉਹਨੂੰ ਐਟਲੀਸਟ ਡਿਸਟਰਬ ਨਾ ਕੀਤਾ ਜਾਏ।
ਜੀ ਜੀ
ਔਰ ਐਟਲੀਸਟ ਠੀਕ ਹੈ, ਜਿਹਨੇ ਪੋਲਿਟਿਕਸ ਕਰਨੀ ਹੈ ਕਰੇ, ਜਿਹਨੂੰ ਲੱਗਦਾ ਇਹਦੇ ਸਾਜ਼ਿਸ਼ ਹੈ ਕਰੇ, ਲੇਕਿਨ ਐਟਲੀਸਟ ਪਲੇਅਰ ਨੂੰ ਤਾਂ ਨਾ ਰਗੜੋ, ਪਲੇਅਰ ਦੀ ਕੋਸਟ 'ਤੇ ਤਾਂ ਨਾ ਕਰੋ।
ਜੀ ਹੂੰ ਜੀ ਹੂੰ
ਤੁਹਾਡੇ ਕੋਲ ਹੋਰ ਔਰ ਚੀਜ਼ਾਂ ਨਹੀਂ ਹੈ ਪੋਲਿਟਿਕਸ ਕਰਨ ਨੂੰ, ਵੀ ਉਹਦੇ 'ਚ ਕਰ ਲਓ ਪੋਲਿਟਿਕਸ।
ਹੂੰ ਜੀ
ਤੁਸੀਂ ਪਲੇਅਰਸ ਕਰ ਰਹੇ ਹੋ, ਗੇਮਸ ਕਰ ਰਹੇ ਹੋ, ਤੁਸੀਂ ਇਹ ਇਹ ਪੋਲਿਟਿਕਸ ਕਰਨੀ ਹੈ ਤਾਂ ਇਹਦੇ 'ਚ ਕਰੋ ਕਿ ਅਸੀਂ ਪਲੇਅਰਸ ਨੂੰ ਕੀ ਫੈਸਿਲਿਟੀਜ਼ ਦਿੱਤੀ।
ਬਿਲਕੁਲ
ਆਪੋਜੀਸ਼ਨ ਨੂੰ ਇਹ ਆਵਾਜ਼ ਚੱਕਣੀ ਚਾਹੀਦੀ ਹੈ ਕਿ ਸਾਡੇ ਪਲੇਅਰ ਨੂੰ ਇਹ ਫੈਸਿਲਿਟੀ ਮਿਲਣੀ ਚਾਹੀਦੀ ਸੀ ਜਾਂ ਨਹੀਂ ਮਿਲਣੀ ਚਾਹੀਦੀ ਸੀ।
ਜੀ ਹੂੰ
ਗਵਰਨਮੈਂਟ ਕਹੇ ਅਸੀਂ ਕੀ ਕਰ ਰਹੇ ਹਾਂ, ਕੀ ਨਹੀਂ ਕਰ ਰਹੇ, ਕਿੱਥੇ ਕਮੀ ਹੈ।
ਜੀ
ਔਰ ਤੁਸੀਂ ਵਿੱਚ ਜਦੋਂ ਓਲੰਪਿਕਸ ਦੇ ਵਿੱਚ ਆ ਕੇ ਗੱਲ ਕਰ ਰਹੇ ਹੋ, ਪਹਿਲੇ ਕਿੱਥੇ ਚਲੇ ਗਏ ਸੀ?
ਜੀ ਜੀ
ਇਹ ਗੱਲਾਂ ਤਾਂ ਦੋ ਚਾਰ ਛੇ ਮਹੀਨੇ ਪਹਿਲੇ ਸਟਾਰਟ ਹੋ ਜਾਣੀ ਚਾਹੀਦੀ ਸੀ ਕਿ ਸਾਡੇ ਪਲੇਅਰਸ ਨੂੰ ਪ੍ਰੋਪਰ ਫੈਸਿਲਿਟੀਜ਼ ਮਿਲ ਰਹੀਆਂ, ਨਹੀਂ ਮਿਲ ਰਹੀਆਂ।
ਜੀ
ਠੀਕ ਹੈ, ਗਵਰਨਮੈਂਟ ਨੇ ਵੀ ਬਹੁਤ ਅੱਛਾ ਕੀਤਾ ਹੈ, ਅਗਰ ਪਹਿਲੇ ਦੇ ਨਾਲ ਕਰੀਏ ਤਾਂ ਸਪੋਰਟ ਸਿਸਟਮ ਵੀ ਬਹੁਤ ਹੈ, ਅਕੈਡਮੀਜ਼ ਹੈਗੀਆਂ, ਐਸੋਸੀਏਸ਼ਨਸ ਹੈ, ਬਹੁਤ ਐਨ ਜੀ ਓ ਸਪੋਰਟ ਕਰ ਰਹੀਆਂ, ਲੇਕਿਨ ਕੁਝ ਗੱਲਾਂ ਓਲੰਪਿਕ ਦੇ ਵਿੱਚ ਕਰਨ ਦੀ ਨਹੀਂ ਹੈ।
ਜੀ ਜੀ
ਹੁਣ ਜਿੰਨੀ ਜ਼ਿਆਦਾ ਇਹ ਪੋਲਿਟਿਕਸ ਆਏਗੀ, ਜਿੰਨੀ ਜ਼ਿਆਦਾ ਅਸੀਂ ਇਹਦੇ 'ਚ ਸਾਜ਼ਿਸ਼ ਲੱਭਾਂਗੇ, ਤਾਂ ਸਾਡੇ ਬਾਕੀ ਰੈਸਲਰਸ ਦੀ ਇਵੈਂਟਸ ਹੋਣੇ ਹੈ।
ਜੀ ਜੀ
ਅੱਜ ਅੰਤਿਮ ਪੰਘਾਲ ਦਾ ਇਵੈਂਟ ਹੈ, ਬਾਕੀਆਂ ਦੇ ਵੀ ਹੈ, ਉਹਨਾਂ ਤੇ ਵੀ ਉਸ ਚੀਜ਼ ਦਾ ਇਫੈਕਟ ਨੈਗੇਟਿਵ ਪੈ ਸਕਦਾ।
ਜੀ ਹੂੰ
ਤਾਂ ਸਾਨੂੰ ਇਸ ਚੀਜ਼ ਨੂੰ ਦੂਰ ਰੱਖਣਾ ਚਾਹੀਦਾ ਔਰ ਪੂਰੇ ਦੇਸ਼ ਨੂੰ ਇਕੱਠਾ ਹੋ ਕੇ ਵਿਨੇਸ਼ ਦੇ ਨਾਲ ਖੜ੍ਹੇ ਹੋਣਾ ਚਾਹੀਦਾ, ਕਿਉਂਕਿ ਇਹ ਸਿਰਫ ਵਿਨੇਸ਼ ਦੀ ਗੱਲ ਨਹੀਂ ਹੈ।
ਜੀ ਜੀ
ਅੱਜ ਜਿਹੜੇ ਬਾਕੀ ਯੰਗਸਟਰਸ ਦੇਖ ਰਹੇ ਹੈ, ਜਦੋਂ ਉਹ ਇਹ ਕਹਿਣਗੇ ਕਿ ਵਿਨੇਸ਼ ਜਦੋਂ ਜਿੱਤੀ ਤਾਂ ਪੂਰਾ ਦੇਸ਼ ਨਾਲ ਸੀ, ਅੱਜ ਉਹਨੂੰ ਤਕਲੀਫ ਹੋਈ ਤਾਂ ਵੀ ਪੂਰਾ ਦੇਸ਼ ਨਾਲ ਹੈ, ਤਾਂ ਕੱਲ੍ਹ ਅਸੀਂ ਵੀ ਸਪੋਰਟਸ ਪਰਸਨ ਬਣਾਂਗੇ, ਅਸੀਂ ਵੀ ਦੇਸ਼ ਵਾਸਤੇ ਕੁਝ ਕਰਾਂਗੇ, ਤਾਂ ਸਾਡੇ ਮੁਸੀਬਤ 'ਚ, ਸਾਡੇ ਮਾੜੇ ਟਾਈਮ 'ਚ ਵੀ ਹਰ ਜਣਾ ਸਾਡੇ ਨਾਲ ਖੜ੍ਹਾ ਹੋਏਗਾ।
ਜੀ ਹੂੰ ਜੀ ਜੀ ਜੀ
ਇਹ ਐਗਜ਼ਾਮਪਲ ਦਾ ਜਿਹੜਾ ਬੈਨ ਮਤਲਬ ਇੰਪੈਕਟ ਹੈ, ਇਹ ਜਾਏਗਾ। ਤਾਂ ਸਭ ਨੂੰ ਜਿਹੜਾ ਹੈ ਇਹਦੇ 'ਚ ਕੋਈ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਹੈ ਔਰ ਵਿਨੇਸ਼ ਨੂੰ ਸਪੋਰਟ ਕਰਨਾ ਚਾਹੀਦਾ ਹੈ।
ਜੀ, ਬਹੁਤ ਸ਼ੁਕਰੀਆ ਜੀ।
Thank you ਜੀ।
ਤਾਂ ਸੌਰਭ ਦੁੱਗਲ ਜੀ, Sports Journalist, ਜਿਨ੍ਹਾਂ ਦਾ ਬੜਾ ਲੰਮਾ ਤਜਰਬਾ ਹੈ ਇਹ ਅਜਿਹੇ ਇਵੈਂਟਸ ਨੂੰ ਕਵਰ ਕਰਨ ਦਾ, ਖੁਦ ਜਿਹੜੇ ਨੇ ਫੋਗਾਟ ਫੈਮਿਲੀ ਨੂੰ ਲੈ ਕੇ ਨੇੜਿਓਂ ਇਹਨਾਂ ਨੇ ਤੱਕਿਆ, ਬੱਚੇ ਕਿਵੇਂ ਪਲੇਅਰ ਬਣੇ ਔਰ ਫਾਈਨਲ ਤੱਕ ਪੁੱਜਦਿਆਂ ਪੁੱਜਦਿਆਂ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਹੈ, ਇਹ ਸਾਰੀਆਂ ਗੱਲਾਂ ਬਖੂਬੀ ਜਾਣਦੇ ਨੇ। ਅਸੀਂ ਕੋਸ਼ਿਸ਼ ਕੀਤੀ ਇਹਨਾਂ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਤਕਨੀਕੀ ਪੱਖ ਵੀ ਰੱਖੇ ਜਾਣ ਸਾਹਮਣੇ ਔਰ ਜਜ਼ਬਾਤੀ ਤੌਰ ਤੇ ਜਿਹੜਾ ਅਸੀਂ ਸੋਚ ਰਹੇ ਹਾਂ ਉਸ ਨੂੰ ਟੈਕਲ ਕਿਵੇਂ ਕਰਨਾ, ਹੈਂਡਲ ਕਿਵੇਂ ਕਰਨਾ, ਇਹ ਵੀ ਸਾਨੂੰ ਸਭ ਨੂੰ ਧਿਆਨ ਵਿੱਚ ਜ਼ਰੂਰ ਰੱਖਣਾ ਚਾਹੀਦਾ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂ, A B C Punjab, Chandigarh.